ਤੇ ਪੰਜਾਬ ਸਰਕਾਰ ਸਿਰ 416 ਲੱਖ ਕਰੋੜ ਦਾ ਕਰਜ਼ਾ ਹੈ ਤੇ ਤੁਹਾਡੇ ਕੋਲ ਆਪਣੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਤਨਖਾਹਾਂ ਦੇਣ ਵਾਸਤੇ ਤੁਹਾਨੂੰ ਕਰਜ਼ਾ ਲੈਣਾ ਪੈਂਦਾ।
ਪ੍ਰੈਸ ਕਾਨਫਰੰਸ ਵਿੱਚ ਪੱਤਰਕਾਰਾਂ ਨੂੰ ਬੁਲਾਇਆ ਜਾਂਦਾ ਹੈ ਮੁੱਖ ਮੰਤਰੀ ਦੀ, ਤੇ ਉਹਦੇ ਵਿੱਚ ਇੱਕ ਪੱਤਰਕਾਰ ਨੂੰ, ਇੱਕ ਐਕਰੇਟਡ ਪੱਤਰਕਾਰ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼।
ਪੱਤਰਕਾਰਾਂ ਨੇ ਜਾ ਕੇ ਅੰਦਰ ਜਾ ਕੇ ਇਹਦੀ ਸ਼ਿਕਾਇਤ ਵੀ ਕੀਤੀ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਮੇਰੇ ਨਾਲ ਤੁਸੀਂ ਵਫਦ ਆ ਜਾਓ ਪੰਜ ਜਣੇ। ਮੁੱਖ ਮੰਤਰੀ ਕਹਿੰਦਾ ਵੀ ਇਹ ਪੱਤਰਕਾਰ ਮੈਨੂੰ ਬਲੈਕਮੇਲ ਕਰਦਾ, ਇਹ ਆਪਣੇ ਭਰਾ ਦਾ ਕੋਈ ਮੇਰੇ ਤੋਂ ਕੰਮ ਕਰਵਾਉਣਾ ਚਾਹੁੰਦਾ। ਜਿਹੜੇ ਪੱਤਰਕਾਰ ਅੰਦਰ ਗਏ ਸੀ ਉਹ ਵੀ ਚੁਟਕਲੇ ਸੁਣ ਕੇ ਬਾਹਰ ਆ ਗਏ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਪੰਜਾਬ ਦੇ ਕਈ ਚਲੰਤ ਤੇ ਹੋਰ ਮੁੱਦਿਆਂ ਤੇ ਚਰਚਾ ਲਈ ਹਾਜ਼ਰ ਹੋਏ ਹਾਂ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
Thank you Gurjeet.
Sir, ਸਭ ਤੋਂ ਪਹਿਲਾਂ ਅੱਜ ਆਪਾਂ ਇੱਕ ਅਜਿਹੀ ਖਬਰ ਤੇ ਨਿਗਾਹ ਮਾਰਾਂਗੇ ਜੋ ਬੜੀ ਹੈਰਾਨ ਕਰਨ ਦੇਣ ਵਾਲੀ ਹੈ ਤੇ ਬੜੀ ਰੋਚਕ ਹੈ। ਅਫਗਾਨਿਸਤਾਨ ਤੋਂ ਇੱਕ ਮੁੰਡਾ ਜਹਾਜ਼ ਦੇ ਟਾਇਰਾਂ ਦੇ ਵਿੱਚ ਬੈਠ ਕੇ ਤੇ ਇੱਥੇ ਆ ਜਾਂਦਾ ਹੈ। ਇਹ ਸਾਰਾ ਕੀ ਮਾਮਲਾ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸਲ 'ਚ ਇਹ ਖਬਰ ਜਿਹੜੀ ਹੈ ਅੱਜ ਕਾਫੀ ਚੱਲ ਰਹੀ ਹੈ ਕਿ ਅਫਗਾਨਿਸਤਾਨ ਦੀ ਰਾਜਧਾਨੀ ਕਾਬੁਲ ਤੋਂ ਇੱਕ 13 ਸਾਲ ਦਾ ਬੱਚਾ ਜਹਾਜ਼ ਦੇ ਟਾਇਰਾਂ ਦੇ ਜਿਹੜੀ ਸਪੇਸ ਹੁੰਦੀ ਹੈ ਉੱਥੇ ਬੈਠ ਕੇ ਦਿੱਲੀ ਆ ਗਿਆ।
ਜੀ। ਹੂੰ। ਜੀ। ਹੂੰ। ਜੀ।
ਸੋ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਕਿਹਾ ਜਾ ਰਿਹਾ ਕਿ ਉਹ ਬੱਚਾ ਜਿਹੜਾ ਹੈ ਅਫਗਾਨਿਸਤਾਨ ਤੋਂ ਇਰਾਕ ਜਾਣਾ ਚਾਹੁੰਦਾ ਸੀ, ਪਰ ਉਹ ਗਲਤੀ ਦੇ ਨਾਲ ਜਿਹੜਾ ਹੈ ਇੰਡੀਆ ਆਉਣ ਵਾਲੇ ਜਹਾਜ਼ ਦੇ ਉੱਥੇ ਚੜ੍ਹ ਗਿਆ।
ਹੂੰ। ਜੀ ਜੀ ਜੀ। ਹੂੰ।
ਤੇ ਇਹਦੀ ਰੋਚਕਤਾ ਮੈਂ ਹੋਰ ਵਧਾ ਦਿੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਮੈਂ ਇੱਕ ਹਿੰਦੀ ਫਿਲਮ ਦੇਖੀ ਅਕੇਲੀ, ਜਿਹੜੀ ਕਿ ਜਿਸ ਦੇ ਵਿੱਚ ਇੱਕ ਪੰਜਾਬੀ ਕੁੜੀ ਕਰੈਕਟਰ ਜਿਹੜੀ ਹੈ ਉਹਦੀ ਮੇਨ ਕਰੈਕਟਰ ਹੈ, ਪੰਜਾਬੀ ਕੁੜੀ ਜਿਹੜੀ ਹੈ ਉਹ ਦਿੱਲੀ ਤੋਂ ਅਰਬ ਕੰਟਰੀਜ਼ ਦੇ ਵਿੱਚ ਜਾਂਦੀ ਹੈ ਤੇ ਉੱਥੇ ISIS ਜਿਹੜੀ ਟੈਰਰਿਸਟ ਆਰਗੇਨਾਈਜੇਸ਼ਨ ਹੈ ਉਹ ਅਟੈਕ ਕਰਦੀ ਹੈ ਤੇ ਉਹ ਕੁੜੀ ਨੂੰ ਇੱਕ ਪਾਕਿਸਤਾਨੀ ਜਿਹੜਾ ਮੁੰਡਾ ਹੁੰਦਾ ਜਿਹੜਾ ਉਹਦਾ ਕੁਲੀਗ ਹੁੰਦਾ ਤੇ ਬਾਅਦ 'ਚ ਉਹ ISIS ਵਾਲਿਆਂ ਨਾਲ ਰਲ ਜਾਂਦਾ ਤੇ ਉਹ ਕੁੜੀ ਨੇ ਕਿਉਂਕਿ ਇੱਥੇ ਸਿਕਿਉਰਿਟੀ ਦੇ ਵਿੱਚ ਏਅਰਲਾਈਨਸ ਦੇ ਵਿੱਚ ਕੰਮ ਕੀਤਾ ਹੁੰਦਾ ਤੇ ਉਹਦੇ ਕੋਲ ਤਜਰਬਾ ਹੁੰਦਾ ਤੇ ਉਹਨੂੰ ਪਤਾ ਹੁੰਦਾ ਕਿ ਕਿਸ ਤਰ੍ਹਾਂ ਮੈਂ ਪਹੁੰਚ ਸਕਦੀ ਹਾਂ, ਤੇ ਉਹ ਵੀ ਟਾਇਰਾਂ 'ਤੇ ਜਿਹੜੀ ਹੈ ਇਸੇ ਤਰ੍ਹਾਂ ਚੜ੍ਹ ਕੇ ਜਿਹੜੀ ਹੈ ਉੱਥੋਂ ਅਰਬ ਕੰਟਰੀ ਤੋਂ ਇੰਡੀਆ ਆਉਂਦੀ ਹੈ, ਹੈ ਨਾ।
ਹੂੰ। ਜੀ ਜੀ। ਹੂੰ। ਜੀ ਜੀ। ਹੂੰ। ਜੀ। ਹੂੰ ਹੂੰ ਹੂੰ। ਹੂੰ। ਜੀ। ਹੂੰ। ਜੀ ਜੀ ਜੀ।
ਸੋ ਇਹ ਇੱਕ ਉਹਦੇ ਵਿੱਚ ਉਸ ਘਟਨਾ ਨੂੰ ਇਸ ਤਰ੍ਹਾਂ ਦਿਖਾਇਆ ਗਿਆ ਸੀਗਾ। ਸੁਸ਼ਮਾ ਸਵਰਾਜ ਜਿਹੜੇ ਮਰਹੂਮ BJP ਦੇ ਲੀਡਰ ਨੇ, ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀਗੀ ਉਹ, ਤੇ ਉਹਨਾਂ ਨੂੰ ਦਿਖਾਇਆ ਗਿਆ ਕਿ ਉਹ ਫੋਰਨ ਮਿਨਿਸਟਰ ਸੀਗੇ ਤੇ ਉਹਨਾਂ ਨੇ ਉਸ ਮਾਮਲੇ ਨੂੰ ਡੀਲ ਕੀਤਾ ਸੀਗਾ।
ਜੀ ਜੀ। ਹੂੰ। ਜੀ ਜੀ।
ਤੇ ਇਸ ਦੇ ਨਾਲ ਇਹ ਹੁਣ ਇਹ ਮੈਨੂੰ ਇਹ ਪਤਾ ਨਹੀਂ ਹੈ, ਫਿਲਮ ਦੇ ਵਿੱਚ ਇਸ ਤਰ੍ਹਾਂ ਸ਼ੋਅ ਕੀਤਾ ਗਿਆ ਸੀਗਾ ਕਿ ਉਹ ਕੁਛ ਘਟਨਾਵਾਂ ਤੇ ਸੱਚੀਆਂ ਕਹਾਣੀਆਂ ਤੇ ਆਧਾਰਿਤ ਫਿਲਮ ਹੈ।
ਹੂੰ। ਜੀ। ਹੂੰ।
ਮੈਂ ਇਹ ਮਤਲਬ ਪੱਕੇ ਤੌਰ ਤੇ ਨਹੀਂ ਕਹਿ ਸਕਦਾ ਕਿ ਉਹ ਫਿਲਮ ਜਿਹੜੀ ਹੈ ਉਹ ਬਿਲਕੁਲ ਜਿਹੜੀ ਹੈ ਇਸ ਤਰ੍ਹਾਂ ਹੋਇਆ ਹੋਏਗਾ, ਕਿਉਂਕਿ ਮੈਂ ਕੋਈ ਸਿੱਧੇ ਤੌਰ ਤੇ ਮੈਂ ਕੋਈ ਫੈਕਟਸ ਜਿਹੜੇ ਆ ਉਹਦੇ ਨਹੀਂ ਦੇਖੇ। ਪਰ ਇੱਕ ਹੋਰ ਖਬਰ ਹੈ, ਉਹ ਵੀ ਪੰਜਾਬੀਆਂ ਦੇ ਨਾਲ ਸੰਬੰਧਿਤ ਹੈ, ਜਿਹੜੀ ਕਿ 1966 ਦੀ, 1996 ਦੀ ਇਹ ਘਟਨਾ ਹੈ। 1996 ਦੇ ਵਿੱਚ ਦੋ ਪੰਜਾਬੀ ਭਰਾ, ਇੱਕ ਦਾ ਨਾਂ ਸੀ ਵਿਜੇ, ਦੂਜੇ ਦਾ ਨਾਂ ਸੀ ਪ੍ਰਦੀਪ।
ਜੀ।
ਉਹ ਦੋਵੇਂ ਜਣੇ, ਉਹਨਾਂ ਦਾ ਨਾਂ ਜਿਹੜਾ ਸੀ ਉਹ ਖਾਲਿਸਤਾਨੀ ਸਮਰਥਕਾਂ ਦੇ ਨਾਲ, ਕਿਉਂਕਿ ਖਾਲਿਸਤਾਨ ਮੂਵਮੈਂਟ ਜਿਹੜੀ ਸੀ ਉਹ ਚੱਲਦੀ ਸੀਗੀ, ਉਸ ਤਰ੍ਹਾਂ ਉਹਨਾਂ ਦੇ ਸਮਰਥਕ ਵਜੋਂ ਉਹਨਾਂ ਦਾ ਕੋਈ ਨਾ ਕੋਈ ਲਿੰਕ ਜਿਹੜਾ ਹੈ ਜੁੜਿਆ ਹੋਏਗਾ। ਤੇ ਕਹਿੰਦੇ ਆ ਕਿ ਉਹ ਇੱਕ ਇਸ ਤਰ੍ਹਾਂ ਦੇ ਏਜੰਟਸ ਦੇ ਧੱਕੇ ਚੜ੍ਹ ਗਏ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਤੁਹਾਨੂੰ ਭੇਜਾਂਗੇ ਤੇ ਤੁਸੀਂ ਸਹੀ ਸਲਾਮਤ ਤੁਹਾਨੂੰ ਉੱਥੇ ਉਤਾਰ ਦਾਂਗੇ।
ਜੀ।
ਸੋ ਉਹ ਯੂਕੇ ਗਏ ਸੀਗੇ ਤੇ ਯੂਕੇ ਗਏ ਸੀਗੇ ਤੇ ਉਹ 10 ਘੰਟੇ ਦੀ ਫਲਾਈਟ ਸੀਗੀ ਤੇ ਬੋਇੰਗ 747 ਜਿਹੜਾ ਸੀ ਜਹਾਜ਼ ਸੀਗਾ ਤੇ -60 ਡਿਗਰੀ ਟੈਂਪਰੇਚਰ ਸੀਗਾ।
ਜੀ।
ਸੋ ਉਹ 40,000 ਫੀਟ ਤੱਕ ਉੱਪਰ ਜਿਹੜੀ ਆ ਫਲਾਈਟ ਦੇ ਵਿੱਚ ਤੁਸੀਂ ਦੇਖੋ ਕਿ ਕਿੰਨੀ ਠੰਡ ਹੋਏਗੀ, ਆਕਸੀਜਨ ਬਿਲਕੁਲ ਨਾ ਮਾਤਰ ਹੁੰਦੀ ਹੈ। ਤੇ ਉਹ ਉੱਥੇ ਗਏ, ਪਰ ਅਨਫੋਰਚੂਨੇਟਲੀ ਜਿਹੜਾ ਉਹਦੇ ਚੋਂ ਇੱਕ ਜਿਹੜਾ ਸੀਗਾ ਵਿਜੇ ਜਿਹੜਾ ਸੀਗਾ, ਉਸ ਦੀ ਜਿਹੜੀ ਹੈ ਡੈਥ ਹੋ ਗਈ। ਉਹ ਤੇ ਦੂਜਾ ਜਿਹੜਾ ਪ੍ਰਦੀਪ ਸੀਗਾ, ਉਸ ਨੂੰ ਜਿਹੜਾ ਹੈ ਮੈਡੀਕਲ ਦੀ ਜ਼ਰੂਰਤ ਪਈ ਉੱਥੇ, ਤੇ ਇੱਕ ਇਸ ਤਰ੍ਹਾਂ ਦੀ ਉਹਨੂੰ ਜਿਹੜੀ ਆ ਪ੍ਰੋਬਲਮ ਹੋ ਗਈ ਜਿਹਦੇ 'ਚ ਜਿੰਨੀ ਗਰਮੀ ਪ੍ਰੋਡਿਊਸ ਹੁੰਦੀ ਹੈ ਉਹਦੇ ਨਾਲੋਂ ਜ਼ਿਆਦਾ ਜਿਹੜੀ ਹੈ ਸੌਖੀ ਨਿਕਲ ਜਾਂਦੀ ਹੈ। ਸੋ ਬੜੀ ਸੀਰੀਅਸ ਹਾਲਤ ਦੇ ਵਿੱਚ ਉਹਨੂੰ ਜਿਹੜਾ ਹੈ ਉੱਥੇ ਮੈਡੀਕਲ ਸਹੂਲਤ ਦਿੱਤੀ ਗਈ। ਹਸਪੀਟਲ ਰਹਿਣ ਤੋਂ ਬਾਅਦ ਉਹਦੇ ਖਿਲਾਫ ਕੇਸ ਚੱਲਿਆ ਤੇ ਉਹਨੇ ਅਦਾਲਤ ਦੇ ਵਿੱਚ ਲੰਬੀ ਲੜਾਈ ਲੜੀ ਤੇ ਫਿਰ ਉਹ ਯੂਕੇ ਦੇ ਵਿੱਚ ਸੈਟਲ ਹੋਇਆ। ਉਸ ਦਾ ਫਿਰ ਉੱਥੇ ਹੀ ਵਿਆਹ ਹੋਇਆ, ਉਸ ਦੇ ਦੋ ਬੱਚੇ ਹੋਏ। ਸੋ ਅੱਜ ਵੀ ਕਹਿੰਦੇ ਉਹ ਜਿਹੜੀ ਫੈਮਿਲੀ ਉੱਥੇ ਉਹਦੀ ਫੈਮਿਲੀ ਹੈ। ਸੋ ਇਹ ਬੜੀਆਂ ਮਤਲਬ ਕਈ ਵਾਰ ਅਜੀਬ ਘਟਨਾਵਾਂ ਹੁੰਦੀਆਂ। ਸੋ ਹਿਸਟਰੀ ਜਿਹੜੀ ਹੈ ਕਹਿੰਦੇ ਨਾ ਆਪਣੇ ਆਪ ਨੂੰ ਦੁਹਰਾਉਂਦੀ ਹੈ। ਸੋ ਕਈ ਵਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ। ਸੋ ਇਹ ਭਾਵੇਂ ਕਿ ਜਿਹੜੀ ਇਹ ਸਟੋਰੀ ਹੈ, ਇਹ ਬਿਲਕੁਲ ਜਿਹੜੀ ਅਫਗਾਨਿਸਤਾਨ ਵਾਲੀ ਸਟੋਰੀ ਹੈ, ਬਿਲਕੁਲ ਡਿਫਰੈਂਟ ਸਟੋਰੀ ਹੈ, ਪਰ ਇਹ ਕਿਉਂਕਿ ਸੇਮ ਤਰ੍ਹਾਂ ਦੀ ਸਟੋਰੀ ਹੈ, ਮਤਲਬ ਪੰਜਾਬੀ ਸਟੋਰੀ ਦੇ ਨਾਲ ਇਹਦਾ ਲਿੰਕ ਜੁੜਦਾ, ਇਸ ਕਰਕੇ ਇਹ ਸਾਡੇ ਵੀ ਜਿਹੜੇ ਸਰੋਤੇ ਆ ਉਹਨਾਂ ਵਾਸਤੇ ਕਾਫੀ ਇੰਟਰਸਟਿੰਗ ਹੋ ਸਕਦੀ ਹੈ। ਸੋ ਉਹਨਾਂ ਦੀ ਵਿਜੇ ਔਰ ਪ੍ਰਦੀਪ ਦੀ ਸਟੋਰੀ ਉਹ ਇੰਟਰਨੈਟ ਤੇ ਅਵੇਲੇਬਲ ਹੈ, ਉਹ ਪੜ੍ਹੀ ਜਾ ਸਕਦੀ ਹੈ।
ਸਰ, ਇਹ ਪਰ ਇੱਕ 13 ਸਾਲ ਦੇ ਮੁੰਡੇ ਲਈ ਇਹ ਇੱਕ ਬੜੀ ਵੱਡੀ ਗੱਲ ਹੈ ਮਤਲਬ।
ਹਾਂ, ਬਿਲਕੁਲ, ਇਹ ਤਾਂ ਹੁੰਦਾ ਹੀ ਹੈ ਕਿ ਇਹ ਦੇਖੋ, ਇੱਕ ਬੱਚਾ ਹੈ, ਉਹ ਕਿੰਨੀ ਕੁ ਅਵੇਅਰਨੈਸ ਹੁੰਦੀ ਹੈ। ਸੋ ਉਹਦੇ ਵਿੱਚ ਕਿਉਂਕਿ ਅਫਗਾਨਿਸਤਾਨ ਦੀ ਹਿਸਟਰੀ, ਜਦੋਂ ਜਿਹੜਾ ਤਾਲਿਬਾਨ ਹੈ ਉਹਨੇ ਅਫਗਾਨਿਸਤਾਨ ਤੇ ਕਬਜ਼ਾ ਕੀਤਾ ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਨੇ ਅਮਰੀਕਾ ਜਾਂ ਦੂਜੇ ਯੂਰਪ, Canada, ਦੂਜੇ ਮੁਲਕਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ।
ਜਾਣ ਦਾ ਇਸ ਤਰ੍ਹਾਂ ਦੀ ਉੱਥੇ ਕਿ ਉਸ ਤਰ੍ਹਾਂ ਦੇ ਵੀਡੀਓਜ਼ ਜਿਹੜੇ ਆ ਉਹ ਅਸੀਂ ਦੇਖੇ ਸੀਗੇ।
ਜੀ ਜੀ
ਤੇ ਕਿਉਂਕਿ ਮੈਂ ਉਦੋਂ ਨਿਊਜ਼ ਰੂਮ ਦੇ ਵਿੱਚ ਹੁੰਦਾ ਸੀਗਾ ਤੇ ਨਿਊਜ਼ ਰੂਮ ਸਾਡੇ ਕੋਲ ਜਿਸ ਤਰ੍ਹਾਂ ਦੇ ਵੀਡੀਓਜ਼ ਆਉਂਦੇ ਸੀ, ਅਸੀਂ ਦੇਖ ਕੇ ਹੈਰਾਨ ਰਹਿ ਜਾਂਦੇ ਸੀ ਕਿ ਲੋਕ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਨਾ ਉਹ ਆਪਾਂ ਜਦੋਂ ਕਾਲਜ ਪੜ੍ਹਦੇ ਹੁੰਦੇ ਸੀ, ਸ਼ਾਇਦ ਹੁਣ ਵੀ ਪਿੰਡਾਂ 'ਚ ਹੁੰਦਾ ਹੋਏਗਾ ਕਿ ਸਰਕਾਰੀ ਬੱਸਾਂ ਦੇ ਉੱਤੇ ਚੜ੍ਹ ਜਾਂਦੇ ਸੀ, ਹੈ ਨਾ? ਸੋ ਐਦਾਂ ਲੋਕ ਜਹਾਜ਼ਾਂ ਦੇ ਉੱਤੇ ਚੜ੍ਹ ਜਾਂਦੇ ਸੀ।
ਜੀ ਬਿਲਕੁਲ।
ਸੋ ਇਹ ਉੱਥੇ ਇੱਕ ਜਿਹੜੀ ਇਨਸਰਜੈਂਸੀ ਦੇ ਵਿੱਚ ਜਿਹੜੀ ਹੈ ਐਮਰਜੈਂਸੀ ਹਾਲਾਤਾਂ ਦੇ ਵਿੱਚੋਂ ਜਦੋਂ ਮੁਲਕ ਲੰਘ ਰਿਹਾ ਹੋਵੇ ਤੇ ਫਿਰ ਜਿਹੜੇ ਆ ਹਰ ਕੋਈ ਉੱਥੇ ਟ੍ਰੇਨਡ ਹੋ ਜਾਂਦਾ।
ਜੀ ਜੀ
ਸੋ ਇਸ ਬੱਚੇ ਨੂੰ ਵੀ ਕਿਸੇ ਨੇ ਉਸ ਤਰੀਕੇ ਨਾਲ ਉਸ ਦੀ ਹੈਲਪ ਕੀਤੀ ਹੋਏਗੀ, ਹੈ ਨਾ? ਆਪਾਂ ਤਾਂ ਇਹ ਵੀ ਐਕਸਪੈਕਟ ਨਹੀਂ ਕਰਦੇ ਕਿ ਛੋਟੇ ਛੋਟੇ ਬੱਚਿਆਂ ਦੇ ਹੱਥਾਂ 'ਚ ਸਟੇਨ ਗੰਨਾਂ ਹੋਣ।
ਜੀ ਬਿਲਕੁਲ।
ਤਾਂ ਉੱਥੇ ਹੈ, ਹੈ ਨਾ? ਸੋ ਬਹੁਤ ਸਾਰੀਆਂ ਜਗ੍ਹਾ ਅਸੀਂ ਦੇਖੀਆਂ ਜਿੱਥੇ ਜਿੱਥੇ ਇਸ ਤਰ੍ਹਾਂ ਲੜਾਈਆਂ ਹੁੰਦੀਆਂ, ਉੱਥੇ ਛੋਟੇ ਛੋਟੇ ਬੱਚੇ ਜਿਹੜੇ ਬੜੇ ਬੜੇ ਹਥਿਆਰ ਚੱਕੀ ਘੁੰਮਦੇ ਆ, ਹੈ ਨਾ? ਸੋ ਇਹ ਹਾਲਾਤ ਜਿਹੜੇ ਆ ਕਿਸ ਤਰ੍ਹਾਂ ਦੇ ਹੁੰਦੇ ਆ, ਉਹ ਹਾਲਾਤ ਬੰਦੇ ਨੂੰ ਉਸ ਤਰੀਕੇ ਦਾ, ਸੁਸਾਇਟੀ ਨੂੰ ਉਸ ਤਰੀਕੇ ਦਾ ਬਣਾ ਦਿੰਦੇ ਆ।
ਜੀ ਬਿਲਕੁਲ। ਸਰ, ਦੂਜੀ ਵੱਡੀ ਖਬਰ ਇਹ ਆ ਰਹੀ ਹੈ ਕਿ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਉਹ ਬਿਕਰਮ ਮਜੀਠੀਆ ਨੂੰ ਜੇਲ੍ਹ ਵਿੱਚ ਮਿਲਣ ਜਾਂਦੇ ਨੇ ਤੇ ਦੂਜੇ ਪਾਸੇ ਉਹ ਇੱਥੇ ਨੰਗਲ ਵੀ ਇੱਕ ਮੰਤਰੀ ਨੂੰ ਜਿਹੜਾ ਕਿ ਮਿਲਣ ਆਉਂਦੇ ਨੇ। ਸੋ ਉਹਨਾਂ ਨਾਲ ਹੜ੍ਹਾਂ ਦੇ ਬਾਰੇ ਗੱਲਬਾਤ ਕਰਦੇ ਨੇ। ਸੋ ਇਹ ਕੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਇਹ ਕੀ ਮਾਮਲਾ ਹੈ?
ਬਿਕਰਮ ਮਜੀਠੀਆ ਜਿਹੜੇ ਹੈ ਕਾਫੀ ਚਰਚਾ ਦੇ ਵਿੱਚ ਚੱਲ ਰਹੇ ਹੈ।
ਜੀ।
ਹਜੇ 2 ਦਿਨ ਪਹਿਲਾਂ ਹੀ ਉਹਨਾਂ ਦੀ ਪਾਰਟੀ ਦੇ ਕਈ ਲੀਡਰ ਵਿਰਸਾ ਸਿੰਘ ਵਲਟੋਹਾ, ਦਲਜੀਤ ਸਿੰਘ ਚੀਮਾ, ਹੋਰ ਕਈ ਆਗੂ ਜਿਹੜੇ ਆ ਉਹਨਾਂ ਨੂੰ ਜੇਲ੍ਹ 'ਚ ਮਿਲਣ ਗਏ ਸੀ ਤੇ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਔਰ ਇਹ ਕਿਹਾ ਗਿਆ ਕਿ ਤੁਸੀਂ ਉਹਨਾਂ ਦੇ ਕੋਈ ਪਰਿਵਾਰ ਜਾਂ ਰਿਸ਼ਤੇਦਾਰ ਚੋਂ ਨਹੀਂ ਹੋ, ਇਸ ਕਰਕੇ ਤੁਹਾਨੂੰ ਨਹੀਂ ਮਿਲਣ ਦਿੱਤਾ ਜਾਏਗਾ।
ਜੀ ਜੀ। ਬਿਲਕੁਲ।
ਪਰ ਇਹ ਜਿਹੜੇ ਬਿਆਸ ਡੇਰੇ ਦੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਇਹ ਕਹਿੰਦੇ ਨੇ ਕਿ ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਹੈ, ਉਹਨਾਂ ਦੀ ਜਿਹੜੇ ਮਜੀਠੀਆ ਸਾਹਿਬ ਦੀ ਜਿਹੜੇ ਪਤਨੀ ਹੈ ਉਹਨਾਂ ਦੇ ਇਹ ਰਿਸ਼ਤੇਦਾਰ ਹੈ।
ਜੀ। ਜੀ।
ਸੋ ਜਦੋਂ ਉਹ ਆਪ ਉੱਥੇ ਗਏ ਮਿਲਣ ਤੇ ਉਹਨਾਂ ਨੂੰ ਫਿਰ ਉਹਨਾਂ ਦਾ ਇੱਕ ਸਟੇਚਰ ਵੀ ਉਸ ਤਰ੍ਹਾਂ ਦਾ ਹੈ ਤੇ ਉਹਨਾਂ ਨੇ ਜਾ ਕੇ ਮੁਲਾਕਾਤ ਕੀਤੀ ਹੈ। ਤੇ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਅਫੀਸ਼ੀਅਲ FACEBOOK ਪੇਜ ਹੈ ਉਹਦੇ ਤੇ ਇੱਕ ਪੋਸਟ ਵੀ ਪਾਈ ਗਈ ਹੈ ਮਜੀਠੀਆ ਦੇ ਵੱਲੋਂ, ਉਹਨਾਂ ਦੀਆਂ ਭਾਵਨਾਵਾਂ ਔਰ ਉਹਨਾਂ ਦਾ thanks ਕੀਤਾ ਗਿਆ।
ਜੀ। ਜੀ।
ਤੇ ਇਹਦੇ ਨਾਲ ਨਾਲ ਅੱਜ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦੇ ਉੱਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਸੀ ਤੇ ਪੰਜਾਬ ਸਰਕਾਰ ਨੇ ਆਪਣਾ ਜਿਹੜਾ ਜਵਾਬ ਹੈ ਉਹ ਦਾਖਲ ਕੀਤਾ। ਸੋ ਜੂਨ ਮਹੀਨੇ ਤੋਂ ਮਜੀਠੀਆ ਸਾਹਿਬ ਜੇਲ੍ਹ 'ਚ ਨੇ ਤੇ ਅਕਾਲੀ ਦਲ ਵੱਲੋਂ ਕੁਛ ਉਸ ਤਰ੍ਹਾਂ ਦਾ ਤਰੱਦਦ ਜਾਂ ਉਹਨਾਂ ਦੇ ਮਗਰ ਕੋਈ ਵੱਡਾ ਜਿਹੜਾ ਪ੍ਰੋਟੈਸਟ ਵਗੈਰਾ ਉਸ ਤਰ੍ਹਾਂ ਨਹੀਂ ਕੀਤਾ ਗਿਆ।
ਜੀ।
ਸੋ ਮੇਰੇ ਖਿਆਲ ਸੁਖਬੀਰ ਬਾਦਲ ਵੀ ਉਹਨਾਂ ਨੂੰ ਅਜੇ ਤੱਕ ਖੁਦ ਜੇਲ੍ਹ 'ਚ ਮਿਲਣ ਨਹੀਂ ਗਏ, ਹੈ ਨਾ?
ਤੋ ਉਹਨਾਂ ਇਸ ਲਈ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦਾ ਉਹਨਾਂ ਨੂੰ ਮਿਲਣ ਜਾਣਾ, ਬਿਆਸ ਮੁਖੀ ਦਾ ਉਹਨਾਂ ਨੂੰ ਮਿਲਣ ਜਾਣਾ ਇੱਕ ਬਹੁਤ ਗਹਿਰੇ ਅਰਥ ਰੱਖਦਾ, ਕਿਉਂਕਿ ਉਹਨਾਂ ਦਾ ਇੱਕ ਬਹੁਤ ਵੱਡਾ ਸਟੇਚਰ ਹੈ ਤੇ ਉਹਨਾਂ ਕੋਲ ਬਹੁਤ ਜਿਹੜੇ ਹੈ ਲੋਕ, ਜਿਹੜੇ ਵੱਡੇ ਪ੍ਰਧਾਨ ਮੰਤਰੀ, ਕੇਂਦਰੀ ਮੰਤਰੀ, ਸਾਰੀਆਂ ਹੀ ਪਾਰਟੀਆਂ ਦੇ ਜਿਹੜੇ ਲੋਕ ਹੈ ਉਹ ਉਹਨਾਂ ਕੋਲ ਆਉਂਦੇ ਆ। ਸੋ ਇਹਦੇ ਕੀ ਅਰਥ ਨੇ ਇਹ ਹਜੇ ਹੁਣ ਪਤਾ ਲੱਗੇਗਾ ਕਿ ਕੀ ਕੋਈ ਅੰਦਰ ਖਾਤੇ ਕੋਈ ਕਿਸ ਤਰ੍ਹਾਂ ਦੀ ਕੋਈ ਜਿਹੜੀ ਹੈ, ਕਹਿੰਦੇ ਨਾ ਵੀ ਜਦੋਂ ਕੋਈ ਚੀਜ਼ ਚੱਲਦੀ ਹੋਵੇ ਤਾਂ ਉਹਦੇ 'ਚ ਇੱਕ ਚੀਜ਼ ਸਾਹਮਣੇ ਦਿਖਦੀ ਹੈ ਤੇ ਇੱਕ ਚੀਜ਼ ਜਿਹੜੀ ਹੈ ਬੈਕ ਦਾ ਕਰਟਨ ਜਿਹੜੀ ਹੈ, ਪਰਦੇ ਪਿੱਛੇ ਜਿਹੜੀ ਹੈ ਚੀਜ਼ਾਂ ਹੁੰਦੀਆਂ। ਸੋ ਉਹਦੇ ਵਿੱਚ ਕੋਈ ਰੋਲ ਹੈ ਜਾਂ ਨਹੀਂ ਹੈ, ਕਿਉਂਕਿ ਇਹ ਸ਼ਾਇਦ ਇਹਦੀ ਚਰਚਾ ਨਾ ਛਿੜਦੀ ਜੇਕਰ ਉਹ ਅੱਜ ਪੰਜਾਬ ਦੇ ਮੰਤਰੀ ਨੂੰ ਇੱਕ ਨੂੰ ਨਾ ਮਿਲਦੇ। ਹਰਜੋਤ ਸਿੰਘ ਬੈਂਸ ਜਿਹੜੇ ਕਿ ਐਜੂਕੇਸ਼ਨ ਮਿਨਿਸਟਰ ਨੇ, ਅਨੰਦਪੁਰ ਸਾਹਿਬ ਉਹਨਾਂ ਦਾ ਹਲਕਾ ਹੈ, ਤੇ ਇੱਥੇ ਆ ਕੇ ਉਹਨਾਂ ਨੂੰ ਵੀ ਮਿਲੇ ਉਹ, ਤੇ ਉਹ ਕਿਹਾ ਗਿਆ ਕਿ ਉਹ ਹੜ੍ਹ ਪੀੜਤਾਂ ਨੂੰ ਜਿਹੜਾ ਹੈ ਦਾ ਹਾਲ ਚਾਲ ਪੁੱਛਣ ਆਏ, ਪਰ ਹੜ੍ਹ ਪੀੜਤਾਂ ਦਾ ਹਾਲ ਉਹ ਬਿਆਸ ਏਰੀਏ 'ਚ ਪੁੱਛ ਸਕਦੇ ਸੀਗੇ, ਤਰਨਤਾਰਨ ਏਰੀਏ 'ਚ ਪੁੱਛ ਸਕਦੇ ਸੀਗੇ ਜਿੱਥੇ ਜ਼ਿਆਦਾ ਤਬਾਹੀ ਹੋਈ ਹੈ, ਹੈ ਨਾ, ਸੁਲਤਾਨਪੁਰ ਲੋਧੀ ਏਰੀਏ 'ਚ ਪੁੱਛ ਸਕਦੇ ਸੀਗੇ, ਪਰ ਉਹ ਇੱਥੇ ਇੱਧਰ ਆਏ ਕਿਉਂਕਿ ਇੱਥੇ ਤਾਂ ਕੋਈ ਬਹੁਤਾ ਵੱਡਾ ਕੋਈ ਕਿਸੇ ਤਰ੍ਹਾਂ ਦਾ ਉਸ ਤਰ੍ਹਾਂ ਦਾ ਬਹੁਤਾ ਨੁਕਸਾਨ ਹੋਇਆ ਨਹੀਂ ਜਿਹੜਾ ਐਡੀ ਵੱਡੀ ਸ਼ਖਸੀਅਤ ਨੂੰ ਦੇਖਣਾ ਹੋਵੇ, ਕਿਉਂਕਿ ਪ੍ਰਧਾਨ ਮੰਤਰੀ ਵੀ ਉੱਧਰ ਹੀ ਆਏ, ਗੁਰਦਾਸਪੁਰ ਤਰਨਤਾਰਨ ਆਏ ਹੈ ਨਾ, ਕਿਉਂਕਿ ਸਭ ਤੋਂ ਵੱਧ ਨੁਕਸਾਨ ਉੱਥੇ ਹੋਇਆ। ਸੋ ਡੇਰਾ ਮੁਖੀ ਜਿਹੜੇ ਨੇ, ਜੇ ਉਹ ਉਸ ਪਾਸੇ ਜਾਂਦੇ, ਉੱਧਰ ਦੇਖਦੇ ਤਾਂ ਇਹ ਹੁੰਦਾ ਕਿ ਹਾਂ ਸੱਚਮੁੱਚ ਉਹ ਹਾਲ ਚਾਲ ਪੁੱਛਣ ਆਏ। ਸੋ ਇੱਕ ਪਾਸੇ ਮਜੀਠੀਆ ਦਾ ਉਹਨਾਂ ਨੂੰ ਮਿਲਣਾ, ਹਾਈ ਕੋਰਟ ਦੇ ਵਿੱਚ ਕੇਸ ਦੀ ਸੁਣਵਾਈ ਹੋਣਾ, ਜਿੱਥੇ ਪੰਜਾਬ ਸਰਕਾਰ ਨੇ ਆਪਣਾ ਬਿਆਨ ਜਿਹੜਾ ਅੱਜ ਦਾਖਲ ਕੀਤਾ ਹੈ ਤੇ ਹੁਣ ਇਸ ਦੀ ਜਿਹੜੀ ਅਗਲੇ ਪੇਸ਼ੀ ਤੇ ਸੁਣਵਾਈ ਹੋਵੇਗੀ, ਤੇ ਇਸੇ ਦੌਰਾਨ ਉਹਨਾਂ ਦਾ ਜਿਹੜਾ ਹੈ ਮੰਤਰੀ ਨਾਲ ਇੱਥੇ ਮੁਲਾਕਾਤ, ਮੰਤਰੀ ਨੂੰ ਮਿਲਣਾ ਤੇ ਹੜ੍ਹ ਪੀੜਤਾਂ ਦੇ ਨਾਲ ਗੱਲਬਾਤ ਕਰਨ ਦੀ ਗੱਲ ਕਰਨਾ। ਸੋ ਇਹ ਜਦੋਂ ਇਹ ਤਿੰਨੇ ਘਟਨਾਵਾਂ ਜਿਹੜੀਆਂ ਜੁੜ ਗਈਆਂ ਤਾਂ ਇਹਨਾਂ ਘਟਨਾਵਾਂ ਦੇ ਕਰਕੇ ਫਿਰ ਇਹ ਇਸ ਤਰ੍ਹਾਂ ਦੀ ਕੋਈ ਚਰਚਾ ਸ਼ੁਰੂ ਹੋ ਗਈ ਕਿ ਕੀ ਇਹਦੇ ਕੋਈ ਸਿਆਸੀ ਮਾਇਨੇ ਵੀ ਹੈ। ਸੋ ਸਿਆਸੀ ਮਾਇਨੇ ਜਿਹੜੇ ਆ ਉਹ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿੰਨੇ ਮੂੰਹ ਤੇ ਉਨੀਆਂ ਗੱਲਾਂ। ਪਹਿਲਾਂ ਪਹਿਲਾਂ ਇਹ ਇੱਕ ਕਹਾਵਤ ਹੁੰਦੀ ਸੀ, ਅੱਜ ਕੱਲ੍ਹ ਤਾਂ ਜਿੰਨੇ FACEBOOK ਉਨੀਆਂ ਗੱਲਾਂ, ਹੈ ਨਾ, ਜਿੰਨੇ FACEBOOK ਦੇ ਖਾਤੇ, ਜਿੰਨੇ ਤੁਹਾਡੇ ਇੰਸਟਾ ਦੇ ਖਾਤੇ, ਉਨੀਆਂ ਗੱਲਾਂ। ਸੋ ਇਹਦਾ ਕੀ ਰਿਐਲਿਟੀ ਕੀ ਹੈ, ਉਹ ਮੈਨੂੰ ਲੱਗਦਾ ਕਿ ਅਜੇ ਤੱਕ ਸਪਸ਼ਟ ਨਹੀਂ ਹੈ।
ਸਰ, ਹੁਣ ਅੱਗੇ ਵਧਦੇ ਹਾਂ। 10 ਲੱਖ ਸਿਹਤ ਬੀਮਾ ਯੋਜਨਾ ਜੋ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤੀ ਹੈ, ਉਹਦੇ ਵਿੱਚ ਬਰਨਾਲਾ ਤੇ ਤਰਨਤਾਰਨ ਵਿੱਚ ਕੈਂਪ ਵੀ ਲਗਾਏ ਗਏ ਹਨ। ਕੀ ਇਹ ਹੁਣ ਤਰਨਤਾਰਨ ਤੋਂ ਜਿਹੜਾ ਇਹ ਚੋਣ ਪ੍ਰਚਾਰ ਦੀ ਸ਼ੁਰੂਆਤ ਹੋਣ ਜਾ ਰਹੀ ਹੈ?
ਹਾਂ, ਕਈ ਲੋਕ ਇਹਨੂੰ ਇਸੇ ਤਰ੍ਹਾਂ ਦੇਖ ਰਹੇ ਆ, ਕਿਉਂਕਿ ਜਿਹੜਾ 10 ਲੱਖ ਬੀਮਾ ਦੀ ਜਿਹੜੀ ਯੋਜਨਾ ਹੈ, ਇਹ ਕਾਫੀ ਵਕਾਰੀ ਪ੍ਰੋਗਰਾਮ ਹੈ ਔਰ ਸਰਕਾਰ ਦਾ ਇੱਕ ਤਰ੍ਹਾਂ ਦੇ ਨਾਲ ਸਰਕਾਰ ਇਸ ਨੂੰ ਆਪਣਾ ਮਾਸਟਰ ਸਟ੍ਰੋਕ ਸਮਝ ਰਹੀ ਹੈ। ਔਰ ਲੱਗਦਾ ਹੈ ਕਿ ਕਿਉਂਕਿ ਇਹ ਅਕਤੂਬਰ ਮਹੀਨੇ 'ਚ ਸ਼ੁਰੂ ਕਰਨ ਦਾ ਐਲਾਨ ਕੀਤਾ ਸੀਗਾ ਤੇ ਉਸ ਤੋਂ ਪਹਿਲਾਂ ਹੀ ਹੜ੍ਹ ਆ ਗਏ, ਹਾਲਾਤ ਜਿਹੜੇ ਆ ਉਸ ਤਰ੍ਹਾਂ ਦੇ ਹੋ ਗਏ। ਪਰ ਸਭ ਤੋਂ ਵੱਡਾ ਸਵਾਲ ਜਿਹੜਾ ਇਹਦੇ ਨਾਲ ਜੁੜਿਆ ਹੋਇਆ ਉਹ ਇਹ ਹੈ ਕਿ ਕੀ ਇਹ ਯੋਜਨਾ ਨੂੰ ਪੂਰੇ ਪੰਜਾਬ ਦੇ ਵਿੱਚ ਲਾਗੂ ਕਰਨ ਦਾ ਸਰਕਾਰ ਕੋਲ ਫਾਈਨਾਂਸਸ ਹੈ? ਕਿਉਂਕਿ ਇੱਕ ਪਾਸੇ ਸਿਚੁਏਸ਼ਨ ਇਹ ਹੈ ਕਿ ਤੁਹਾਨੂੰ ਹਰ ਜਿਹੜੀ ਇੱਕ ਮੈਂ ਐਵਰੇਜ ਦੇਖ ਰਿਹਾ ਸੀ ਕਿ ਕਰੀਬ ਹਰ ਮਹੀਨੇ ਸਰਕਾਰ 1000 ਕਰੋੜ ਰੁਪਈਏ ਦਾ ਕਰਜ਼ਾ ਲੈ ਰਹੀ ਹੈ ਤੇ ਪੰਜਾਬ ਸਰਕਾਰ ਸਿਰ 416 ਲੱਖ ਕਰੋੜ ਦਾ ਕਰਜ਼ਾ ਹੈ। ਹਾਂਜੀ ਤੇ ਤੁਹਾਡੇ ਕੋਲ ਆਪਣੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਤਨਖਾਹਾਂ ਦੇਣ ਵਾਸਤੇ ਤੁਹਾਨੂੰ ਕਰਜ਼ਾ ਲੈਣਾ ਪੈਂਦਾ।
ਜੀ ਬਿਲਕੁਲ।
ਸੋ ਇਹ ਜਿਹੜੀ ਇਹ ਸਕੀਮ ਹੈ, ਇਹ ਦੇਖਣ ਨੂੰ ਤਾਂ ਬਹੁਤ ਵਧੀਆ ਲੱਗਦੀ ਹੈ, ਦੇਖਣ ਸੁਣਨ ਨੂੰ ਬਹੁਤ ਵਧੀਆ ਲੱਗਦੀ ਹੈ ਔਰ ਜੇ ਇਹ ਹੋ ਜਾਵੇ ਤਾਂ ਬਹੁਤ ਚੰਗੀ ਗੱਲ ਹੈ, ਹੈ ਨਾ?
ਬਿਲਕੁਲ।
ਔਰ ਜਿਹਦੀ ਮੁੱਖ ਮੰਤਰੀ ਨੇ ਐਲਾਨ ਕੀਤਾ ਤੇ ਇਹਦਾ ਸਵਾਗਤ ਕਰਨਾ ਬਣਦਾ, ਪਰ ਇਹ ਯੋਜਨਾ ਕਿੰਨੀ ਕੁ ਲਾਗੂ ਤੁਸੀਂ ਕਰ ਸਕੋਗੇ, ਹੈ ਨਾ? ਇਹ ਸਵਾਲ ਸਭ ਤੋਂ ਵੱਡਾ ਹੈ। ਯੋਜਨਾਵਾਂ ਤਾਂ ਹੋਰ ਬਥੇਰੇ ਐਲਾਨ ਹੋ ਜਾਂਦੇ ਆ। ਯੋਜਨਾ ਤਾਂ ਜਿਹੜੀ ਮਹਿਲਾਵਾਂ ਨੂੰ 1000 ਰੁਪਇਆ ਦੇਣ ਵਾਲੀ ਵੀ ਹੈਗੀ ਹੈ, ਉਹ ਨਹੀਂ ਲਾਗੂ ਹੋਈ ਅਜੇ ਤੱਕ, ਹੈ ਨਾ?
ਜੀ ਬਿਲਕੁਲ,
ਸੋ ਮੈਂ ਇਸ ਗੱਲ ਦਾ ਵਿਰੋਧੀ ਨਹੀਂ ਹੈ ਕਿ ਇੱਕ ਵੈਲਫੇਅਰ ਸਟੇਟ ਦੇ ਵਿੱਚ ਲੋਕਾਂ ਦੇ ਵੈਲਫੇਅਰ ਦੀਆਂ ਜਿਹੜੀਆਂ ਸਕੀਮਾਂ ਉਹ ਬਣਨੀਆਂ ਚਾਹੀਦੀਆਂ, ਚੱਲਣੀਆਂ ਚਾਹੀਦੀਆਂ। ਸੋ ਜਿਹੜਾ ਇਹ ਔਰ ਖਾਸ ਕਰਕੇ ਜਿਹੜੀ ਹੈਲਥ ਹੈ, ਹੈਲਥ, ਐਜੂਕੇਸ਼ਨ, ਹੈ ਨਾ, ਖਾਣਾ, ਫੂਡ ਜਿਹੜਾ ਹੈ, ਹੈ ਨਾ, ਇਹ ਮੌਲਿਕ ਅਧਿਕਾਰ ਲੋਕਾਂ ਦੇ। ਸੋ ਤੁਹਾਡੀ ਤਰੱਕੀ ਜਿਹੜੀ ਆ ਉਹ ਇਸੇ ਗੱਲ ਤੋਂ ਦੇਖੀ ਜਾਏਗੀ ਕਿ ਤੁਹਾਡੀ ਸਟੇਟ ਦੇ ਵਿੱਚ ਕੋਈ ਭੁੱਖਾ ਤਾਂ ਨਹੀਂ ਸੌਂਦਾ, ਤੁਹਾਡੀ ਸਟੇਟ ਦਾ ਜਿਹੜਾ ਐਜੂਕੇਸ਼ਨ ਦਾ ਪੱਧਰ ਕੀ ਹੈ, ਤੁਹਾਡੇ ਜਿਹੜੇ ਲੋਕ ਨੇ ਉਹਨਾਂ ਦਾ ਸਿਹਤ ਦਾ ਪੱਧਰ ਕੀ ਹੈ, ਹੈ ਨਾ? ਸੋ ਇਹ ਬੇਸਿਕ ਸਵਾਲ ਹੁੰਦੇ ਆ। ਸੋ ਜੇ ਸਰਕਾਰ ਇਹਦੇ ਵੱਲ ਜਿਹੜੀ, ਜਿਵੇਂ ਕਿ ਆਮ ਆਦਮੀ ਪਾਰਟੀ ਦਾ ਨਾਅਰਾ ਰਿਹਾ ਕਿ ਉਹ ਜਿਹੜੀ ਹੈ ਕਦੇ ਜਿਹੜਾ ਆਮ ਆਦਮੀ ਕਲੀਨਿਕਸ ਦੀ ਗੱਲ ਕਰ ਰਹੀ ਹੈ ਤੇ ਜਦੋਂ ਉਹ ਜਿਹੜੀਆਂ ਚੰਗੇ ਸਕੂਲਾਂ ਦੀ ਗੱਲ ਕਰਦੀ ਹੈ, ਉਹ ਨਾਅਰਾ ਲਾਉਂਦੀ ਰਹੀ ਹੈ, ਹੈ ਨਾ? ਦਿੱਲੀ ਦੇ ਵਿੱਚ ਉਹਨਾਂ ਨੂੰ ਫਾਇਦਾ ਵੀ ਹੋਇਆ, ਪਰ ਉਹ ਹੁਣ ਸਰਕਾਰ ਉੱਥੇ ਜਿਹੜੀ ਹੈ ਉਹ ਟੁੱਟ ਗਈ, ਉੱਥੇ ਨਵੀਂ ਸਰਕਾਰ ਆ ਗਈ, ਹੈ ਨਾ, ਉਹ ਬੀਜੇਪੀ ਦੀ ਸਰਕਾਰ ਆ ਗਈ। ਸੋ ਪੰਜਾਬ ਦੇ ਵਿੱਚ ਇਹ ਸਰਕਾਰ ਜਿਹੜੀ ਹੈ ਉਹੀ ਦਿੱਲੀ ਵਾਲੇ ਫਾਰਮੂਲੇ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਇਹ ਦੇਖਣ ਵਾਲੀ ਗੱਲ ਹੈ ਕਿ ਸਰਕਾਰ ਇੰਨਾ ਪੈਸਾ ਫਾਈਨਾਂਸ ਕਿੱਥੋਂ ਜੁਟਾਏਗੀ।
ਬਿਲਕੁਲ।
ਇੱਕ ਦੂਜੀ ਗੱਲ ਇਹ ਹੈ ਕਿ ਜਦੋਂ ਹੜ੍ਹਾਂ ਦੇ ਵਿੱਚ ਇੰਨਾ ਮਤਲਬ ਕਿਓਸ ਮਚਿਆ ਹੋਇਆ, ਸਰਕਾਰ ਜਿਹੜੀ ਹੈ ਉਸ ਤੋਂ ਰਾਹਤ ਕਾਰਜ ਤਾਂ ਚੱਲ ਨਹੀਂ ਰਹੇ ਚੰਗੀ ਤਰ੍ਹਾਂ, ਤੇ ਉਹਨੇ ਜਿਹੜੀ ਹੈ ਤਰਨ ਤਾਰਨ ਦੇ ਵਿੱਚ ਹੀ ਇਹ ਤੋਂ ਹੀ ਸ਼ੁਰੂ ਕਰ ਰਹੇ ਆ।
ਜੀ। ਜੀ।
ਸੋ ਉਹਦੇ ਬਾਰੇ ਇਹ ਹੈਗਾ ਕਿ ਕਿਉਂਕਿ ਬਿਹਾਰ ਦੀਆਂ ਚੋਣਾਂ ਦਾ ਐਲਾਨ ਕਿਸੇ ਵੀ ਵੇਲੇ ਹੋ ਸਕਦਾ, ਉਹਦੇ ਨਾਲ ਹੀ ਜ਼ਿਮਨੀ ਚੋਣਾਂ ਦਾ ਹੋ ਜਾਣਾ।
ਜੀ ਬਿਲਕੁਲ।
ਸੋ ਤਰਨ ਤਾਰਨ ਦੀ ਸੀਟ ਜਿਹੜੀ ਹੈ ਇੱਕ ਖਾਲੀ ਹੋਈ ਪਈ ਹੈ, ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਡੈਥ ਹੋ ਗਈ ਸੀਗੀ, ਉਹਦੇ ਕਰਕੇ ਹੁਣ ਉੱਥੇ ਜ਼ਿਮਨੀ ਚੋਣ ਹੋਣੀ ਹੈ।
ਜੀ ਜੀ ਜੀ।
ਤੇ ਪਿਛਲੇ ਦਿਨਾਂ ਦੇ ਵਿੱਚ ਇੱਕ ਜਿਹੜਾ ਇਹਨਾਂ ਦਾ MLA ਸੀ ਜਿਹਦੇ ਉੱਤੇ ਜਿਹੜਾ ਹੈ ਮੋਲੈਸਟੇਸ਼ਨ ਦੇ ਦੋਸ਼ ਲੱਗੇ ਸੀਗੇ, 4 ਸਾਲ ਦੀ ਸਜ਼ਾ ਹੋਈ।
ਜੀ ਜੀ ਜੀ।
ਸੋ ਜੇ ਉਹਨੂੰ ਸਟੇ ਜਿਹੜੀ ਹੈ ਨਾ ਹੋ ਮਿਲੀ ਹੈ ਨਾ, ਤਾਂ ਉੱਥੇ ਵੀ ਜ਼ਿਮਨੀ ਚੋਣ ਹੋ ਸਕਦੀ ਹੈ, ਹੈ ਨਾ।
ਜੀ। ਬਿਲਕੁਲ।
ਸੋ ਦੋ ਹਲਕੇ ਜਿਹੜੇ ਜ਼ਿਮਨੀ ਚੋਣ ਵਾਲੇ ਪਏ ਆ। ਸੋ ਬਿਹਾਰ ਚੋਣਾਂ ਦੇ ਨਾਲ ਐਲਾਨ ਦੇ ਨਾਲ ਤਰਨ ਤਾਰਨ ਤਾਂ ਪੱਕਾ ਹੈ ਨਾ, ਉੱਥੇ ਤਾਂ ਹੋਏਗੀ ਹੋਏਗੀ। ਸੋ ਸਰਕਾਰ ਮੈਨੂੰ ਲੱਗਦਾ ਕਿ ਇਸ ਕਰਕੇ ਕਾਹਲੀ 'ਚ ਹੈ ਕਿ ਉਹਨਾਂ ਨੇ ਕਿਹਾ ਕਿ ਆਪਣਾ ਜਿਹੜਾ ਇੱਕ ਵਾਰ ਐਲਾਨ ਕਰ ਦਿਓ, ਪ੍ਰੋਗਰਾਮ ਚੱਲਦਾ ਹੋ ਜਾਏਗਾ ਤੁਹਾਡਾ, ਹੈ ਨਾ, ਫਿਰ ਤੁਹਾਡੇ ਕੋਲ ਜਿਹੜਾ ਚੋਣ ਜਾਬਤਾ ਲੱਗੇਗਾ ਉਹ ਤੁਹਾਨੂੰ ਰੋਕ ਨਹੀਂ ਸਕੇਗਾ, ਹੈ ਨਾ।
ਜੀ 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 ਜੀ। ਬਿਲਕੁਲ। ਜੀ।
ਸੋ ਉਹਦੇ ਕਰਕੇ ਸਰਕਾਰ ਜਿਹੜੀ ਹੈ ਲੱਗੀ ਹੋਈ ਹੈ, ਕਿਉਂਕਿ ਦੂਜੀਆਂ ਪਾਰਟੀਆਂ ਨੇ ਵੀ ਆਪਣੇ ਆਪਣੇ ਤਰੀਕੇ ਦੇ ਨਾਲ ਉੱਥੇ ਲੱਗੀਆਂ ਹੋਈਆਂ। ਸੁਖਬੀਰ ਸਿੰਘ ਬਾਦਲ ਉੱਥੇ ਕਈ ਕਈ ਮੀਟਿੰਗਾਂ ਕਰਕੇ ਆਏ ਨੇ, ਹੈ ਨਾ। ਭਾਵੇਂ ਕਿ ਅਕਾਲੀ ਦਲ ਦਾ ਜਿਹੜਾ ਵੱਡਾ ਲੀਡਰ ਹੈ ਉਹ ਆਮ ਆਦਮੀ ਪਾਰਟੀ 'ਚ ਚਲਾ ਗਿਆ, ਮਨਜੀਤ ਸਿੰਘ, ਹੈ ਨਾ।
ਜੀ ਬਿਲਕੁਲ।
ਤੇ ਦੂਜੇ ਪਾਸੇ ਜਿਹੜੀ ਹੈ ਜਿਹੜੀ ਕਾਂਗਰਸ ਹੈ ਉਹਨੇ ਵੀ ਆਪਣਾ ਜਿਹੜਾ ਹੈ ਉੱਥੋਂ ਚੋਣ ਦਾ ਇੰਚਾਰਜ ਜਿਹੜਾ ਹੈ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ, ਉਹਨਾਂ ਨੂੰ ਐਲਾਨ ਦਿੱਤਾ ਹੈ, ਹੈ ਨਾ।
ਜੀ। ਜੀ ਜੀ।
ਤੇ ਤੀਜਾ ਹੈਗਾ ਕਿ ਅੰਮ੍ਰਿਤਪਾਲ ਵਾਰਸ ਪੰਜਾਬ ਦੇ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਹੈ ਉਹਨਾਂ ਦਾ ਉਹ ਕਹਿ ਦਈਏ ਕਿ ਉਹਨਾਂ ਦਾ ਹੱਬ ਹੈ ਉਹਨਾਂ ਦਾ, ਉੱਥੋਂ ਉਹ ਖਡੂਰ ਸਾਹਿਬ ਤੋਂ ਲੋਕ ਸਭਾ ਸੀਟ ਜਿੱਤੇ ਸੀ, ਉਹਨਾਂ ਦੇ ਹਲਕੇ ਦੇ ਵਿੱਚ ਆਉਂਦਾ, ਉਹਨਾਂ ਦਾ ਵੀ ਪ੍ਰੈਸਟੀਜ ਇਹ ਸਵਾਲ ਬਣੇਗਾ, ਹੈ ਨਾ।
ਜੀ ਜੀ। ਜੀ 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 ਜੀ। ਜੀ ਬਿਲਕੁਲ।
ਸੋ ਇਹ ਪੋਲਿਟਿਕਸ ਜਿਹੜੀ ਇੰਨੀ ਚੱਲ ਰਹੀ ਹੈ ਉਹਦੇ ਵਿੱਚ ਮੈਨੂੰ ਲੱਗਦਾ ਕਿ ਜਿਹੜਾ ਸਰਕਾਰ ਦਾ ਬਰਨਾਲਾ ਤਾਂ ਇੱਕ ਬਹਾਨਾ ਹੀ ਹੈ, ਜਿਹੜਾ ਸਰਕਾਰ ਦਾ ਮੁੱਖ ਫੋਕਸ ਹੈ ਉਹ ਤਰਨ ਤਾਰਨ ਰਹੇਗਾ।
ਜੀ ਜੀ। ਜੀ।
ਤਰਨ ਤਾਰਨ ਦੇ ਨਾਲ ਕੈਂਪਾਂ ਦੇ ਨਾਲ ਕਰਕੇ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਹੈ, ਔਰ ਜਿਹੜਾ ਚੋਣ ਜਾਬਤਾ ਲੱਗਣਾ ਸੀ ਉਹ ਤੋਂ ਬਚਣ ਦਾ ਇੱਕ ਉਹ ਤੋਂ ਉਹਨੂੰ ਬਾਈਪਾਸ ਕਰਨ ਦਾ ਇੱਕ ਤਰੀਕਾ ਸੀਗਾ ਕਿ ਤੁਸੀਂ ਸ਼ੁਰੂ ਕਰ ਦਿੱਤਾ ਤੇ ਉਹਦੇ ਉੱਤੇ ਫਿਰ ਕੰਮ ਹੁੰਦਾ ਰਹੇਗਾ।
ਜੀ ਜੀ ਬਿਲਕੁਲ। ਸਰ, ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਇੱਕ ਪ੍ਰੈਸ ਕਾਨਫਰੰਸ ਵਿੱਚ ਪੱਤਰਕਾਰਾਂ ਨੂੰ ਬੁਲਾਇਆ ਜਾਂਦਾ ਹੈ ਮੁੱਖ ਮੰਤਰੀ ਦੀ, ਤੇ ਉਹਦੇ ਵਿੱਚ ਇੱਕ ਪੱਤਰਕਾਰ ਨੂੰ, ਇੱਕ ਐਕਰੇਟਡ ਪੱਤਰਕਾਰ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਦੇ। ਤੇ ਇਹ ਕੀ ਮਾਮਲਾ ਹੈ? ਇਹ ਸਾਹਮਣੇ ਕਈ ਵਾਰੀ ਤਾਂ ਸੁਣਨ ਨੂੰ ਇਹ ਮਿਲਦਾ ਹੈ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹ ਬੜੇ ਮੀਡੀਆ ਫਰੈਂਡਲੀ ਨੇ, ਇਹ ਕੀ ਮਾਮਲਾ ਹੈ?
ਇਹ ਬੜਾ ਇੰਟਰਸਟਿੰਗ ਹੈ ਕਿ ਮੁੱਖ ਮੰਤਰੀ ਜਿਸ ਪੱਤਰਕਾਰ ਨੂੰ ਆਪਣਾ ਦੋਸਤ ਕਹਿੰਦੇ ਹੁੰਦੇ ਸੀਗੇ, ਹੈ ਨਾ, ਪਬਲਿਕਲੀ ਕਹਿੰਦੇ ਸੀ ਮੇਰਾ ਦੋਸਤ ਹੈ, ਹੈ ਨਾ, ਔਰ ਦੂਸਰਾ ਉਹਨੂੰ ਪੰਜਾਬ ਵਿਧਾਨ ਸਭਾ ਦੀ ਗੈਲਰੀ ਦਾ ਵੀ ਉਹ ਪ੍ਰਧਾਨ ਬਣਾਇਆ ਗਿਆ ਹੈ ਨਾ। ਉਹਦੇ ਬਾਰੇ ਇਹ ਕੰਟਰੋਵਰਸੀ ਮੀਡੀਆ ਦੇ ਵਿੱਚ ਵੀ ਬਣੀ ਕਿ ਜੀ ਇਹ ਡੇਰਾ ਸਿਰਸਾ ਦਾ ਜਿਹੜਾ ਅਖਬਾਰ ਹੈ ਉਸ ਦਾ ਉਹ ਜਿਹੜਾ ਹੈ ਬਿਊਰੋ ਹੈੱਡ ਹੈ ਤੇ ਉਹਨੂੰ ਬਣਾਇਆ ਗਿਆ ਹੈ। ਸੋ ਉਹਨੂੰ ਇੱਕ ਪੋਲੀਟੀਕਲ ਉਹਦੇ ਜਿਹੜਾ ਹੈ ਐਕਸਪੈਰੀਮੈਂਟ ਦੇ ਤੌਰ ਤੇ ਵੀ ਪੇਸ਼ ਕੀਤਾ ਗਿਆ ਕਿ ਜੀ ਸਰਕਾਰ ਇਹ ਪੋਲੀਟੀਕਲ ਐਕਸਪੈਰੀਮੈਂਟ ਕਰ ਰਹੀ ਹੈ ਕਿ ਸੱਚੇ ਸੌਦੇ ਵਾਲਿਆਂ ਦੀ ਅਖਬਾਰ ਦੇ ਪੱਤਰਕਾਰ ਨੂੰ ਜਿਹੜਾ ਹੈ ਉਹ ਬਣਾ ਦਿੱਤਾ ਗਿਆ, ਵਿਧਾਨ ਸਭਾ ਦੀ ਗੈਲਰੀ ਦਾ ਪ੍ਰਧਾਨ ਬਣਾ ਦਿੱਤਾ ਗਿਆ। ਤੇ ਹੁਣ ਉਸੇ ਪੱਤਰਕਾਰ ਨੂੰ ਮੁੱਖ ਮੰਤਰੀ ਦੇ ਜਿਹੜੀ ਪ੍ਰੈਸ ਕਾਨਫਰੰਸ ਵਿੱਚ ਜਾਣ ਤੋਂ ਰੋਕ ਦਿੱਤਾ ਗਿਆ। ਸੋ ਜਿਸ ਕਰਕੇ ਕਾਫੀ ਹੰਗਾਮਾ ਹੋਇਆ ਤੇ ਉਹ ਤੋਂ ਬਾਅਦ ਪੱਤਰਕਾਰਾਂ ਨੇ ਜਾ ਕੇ ਅੰਦਰ ਜਾ ਕੇ ਇਹਦੀ ਸ਼ਿਕਾਇਤ ਵੀ ਕੀਤੀ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਮੇਰੇ ਨਾਲ ਤੁਸੀਂ ਵਫਦ ਆ ਜਾਓ ਪੰਜ ਜਣਿਆਂ ਦਾ। ਸੋ ਪੰਜ ਜਣਿਆਂ ਦਾ ਵਫਦ ਜਿਹੜਾ ਅੰਦਰ ਮੁੱਖ ਮੰਤਰੀ ਕੋਲ ਗਿਆ ਤੇ ਮੁੱਖ ਮੰਤਰੀ ਨੇ ਅੱਗੋਂ ਜਿਹੜੀਆਂ ਗੱਲਾਂ ਕਹੀਆਂ ਉਹ ਹੋਰ ਵੀ ਹਾਸੋਹੀਣੀਆਂ ਸੀ ਤੇ ਬੜੀਆਂ ਮਤਲਬ ਇਹ ਸੀਗੀਆਂ ਕਿ ਉਹ ਕਹਿੰਦੇ ਜੀ, ਮੁੱਖ ਮੰਤਰੀ ਕਹਿੰਦਾ ਵੀ ਇਹ ਪੱਤਰਕਾਰ ਮੈਨੂੰ ਬਲੈਕਮੇਲ ਕਰਦਾ ਹੈ, ਇਹ ਆਪਣੇ ਭਰਾ ਦਾ ਕੋਈ ਮੇਰੇ ਤੋਂ ਕੰਮ ਕਰਵਾਉਣਾ ਚਾਹੁੰਦਾ ਹੈ, ਇਹ ਮੈਨੂੰ ਜਿਹੜਾ ਹੈ ਮੇਰੀ ਪਾਰਟੀ ਦੇ ਵਿੱਚ ਕੀ ਹੋ ਰਿਹਾ ਜਾਂ ਸਰਕਾਰ ਦੇ ਵਿੱਚ ਕੀ ਹੋ ਰਿਹਾ ਉਹਦੀਆਂ ਖਬਰਾਂ ਮੈਨੂੰ WhatsApp ਕਰਦਾ, ਇਹ ਖਬਰਾਂ ਆਪੇ ਛਾਪਦੇ, ਹੈ ਨਾ। ਸੋ ਇਸ ਤਰ੍ਹਾਂ ਦੇ ਜਿਹੜੇ ਦੋਸ਼ ਹੈ ਜਿਹਨੂੰ ਸੁਣ ਕੇ ਹਾਸਾ ਵੀ ਆਉਂਦਾ ਕਿ ਇੱਕ ਮੁੱਖ ਮੰਤਰੀ ਇਹ ਕਹੇ ਕਿ ਜੀ ਪੱਤਰਕਾਰ ਮੈਨੂੰ ਬਲੈਕਮੇਲ ਕਰਦਾ, ਮੈਂ ਇਹਨੂੰ ਆਪਣੀ ਪ੍ਰੈਸ ਕਾਨਫਰੰਸ 'ਚ ਨਹੀਂ ਆਉਣ ਦੇਣਾ।
ਜੀ ਬਿਲਕੁਲ।
ਇਹ ਤੋਂ ਕੀ ਪ੍ਰਭਾਵ ਮਿਲਦਾ? ਇਹ ਮੁੱਖ ਮੰਤਰੀ ਜਾਂ ਉਹਨਾਂ ਦੇ ਸਲਾਹਕਾਰ, ਉਹਨਾਂ ਦੇ ਮੀਡੀਆ ਸਲਾਹਕਾਰ ਜਾਂ ਉਹਨਾਂ ਦੀ ਜਿਹੜੀ ਟੀਮ ਹੈ, ਇਹ ਉਹਦੇ ਜਿਹੜੇ ਇੱਕ ਨਾ ਮਤਲਬ ਉਹਨਾਂ ਦੀ ਜਿਹੜੀ ਥਿੰਕਿੰਗ ਹੈ, ਉਹਨਾਂ ਦੀ ਜਿਹੜੀ ਸੋਚ ਹੈ, ਉਹ ਉਹਨੂੰ ਵੀ ਇਹ ਦਰਸਾਉਂਦਾ ਹੈ ਜਾਂ ਸਮੁੱਚੇ ਤੌਰ ਤੇ ਉਹ ਮੀਡੀਆ ਨੂੰ ਕਿਵੇਂ ਦੇਖਦੇ ਨੇ, ਕਿਵੇਂ ਟਰੀਟ ਕਰਦੇ ਆ, ਉਹ ਵੀ ਦਰਸਾਉਂਦਾ ਹੈ, ਹਨਾ।
ਜੀ,
ਸੋ ਇਹ ਘਟਨਾ ਸੀਗੀ ਜਿਹੜੀ ਕਿ ਮੀਡੀਆ ਦੇ ਵਿੱਚ ਸੁਰਖੀਆਂ ਬਣੀ। ਜਿਹੜੇ ਪੱਤਰਕਾਰ ਅੰਦਰ ਗਏ ਸੀ ਉਹ ਵੀ ਚੁਟਕਲੇ ਸੁਣ ਕੇ ਬਾਹਰ ਆ ਗਏ, ਹੈ ਨਾ। ਸੋ ਨਹੀਂ ਤਾਂ ਮੀਡੀਆ ਦੇ ਵਿੱਚ ਇੱਕ ਜਿਹੜੀ ਯੂਨਿਟੀ ਹੈ ਜਿਹੜੀ ਜਿਸ ਤਰ੍ਹਾਂ ਦੀ ਦਿਖਣੀ ਚਾਹੀਦੀ ਸੀ। ਜੇ ਕਿਸੇ ਦੇਖੋ ਸਰਕਾਰ ਨੇ ਉਸ ਬੰਦੇ ਨੂੰ ਐਕਰੈਡੀਸ਼ਨ ਦਿੱਤੀ ਹੈ, ਠੀਕ ਹੈ, ਉਸ ਜਰਨਲਿਸਟ ਨੂੰ ਅਸੀਂ ਜਾਣਦੇ ਹਾਂ, ਚੰਗੀ ਤਰ੍ਹਾਂ ਜਾਣਦੇ ਹਾਂ, ਉਹ ਕਾਫੀ ਅੱਛਾ ਕੰਮ ਕਰਦਾ ਹੈ, ਠੀਕ ਹੈ। ਉਸ ਦੀ ਅਖਬਾਰ ਵੱਡੀ ਹੈ, ਛੋਟੀ ਹੈ, ਉਸ ਦਾ ਅਦਾਰਾ ਕਿਸ ਤਰ੍ਹਾਂ ਦਾ ਹੈ, ਇਹ ਇੱਕ ਸੈਪਰੇਟ ਇਸ਼ੂ ਹੈ, ਪਰ ਉਹ ਅੱਛਾ ਜਰਨਲਿਸਟ ਹੈ, ਉਹ ਅੱਛਾ ਕੰਮ ਕਰਦਾ ਹੈ।
ਜੀ ਬਿਲਕੁਲ।
ਸਰਕਾਰ ਨੇ ਉਹਨੂੰ ਐਕਰੈਡੀਸ਼ਨ ਦਿੱਤੀ ਹੈ, ਉਹਨੂੰ ਵਿਧਾਨ ਸਭਾ ਦੀ ਗੈਲਰੀ ਦਾ ਪ੍ਰਧਾਨ ਬਣਾਇਆ ਹੋਇਆ। ਜਾਂ ਤਾਂ ਤੁਸੀਂ ਪਹਿਲਾਂ ਉਹਦੀ ਐਕਰੈਡੀਸ਼ਨ ਕੈਂਸਲ ਕਰ ਦਿਓ, ਜਾਂ ਤੁਸੀਂ ਉਹਨੂੰ ਜਿਹੜੀ ਤੇ ਵਿਧਾਨ ਸਭਾ ਦੀ ਗੈਲਰੀ ਦੇ ਪ੍ਰਧਾਨਗੀ ਤੋਂ ਹਟਾ ਦਿਓ, ਹੈ ਨਾ। ਇਹ ਕੀ ਮਤਲਬ ਹੋਇਆ ਵੀ ਜਨਾਨੀਆਂ ਵਾਂਗੂ ਮਿਹਣੇ ਮਾਰਨੇ ਕਿ ਜੀ ਮੈਨੂੰ ਤੰਗ ਕਰਦਾ, ਤੇ ਮੁੱਖ ਮੰਤਰੀ ਨੂੰ ਪੱਤਰਕਾਰ ਤੰਗ ਕਰਦਾ, ਤੇ ਤੈਨੂੰ ਤੰਗ ਕਰਦਾ ਪਰਚਾ ਕਰਾ ਕੇ ਅੰਦਰ ਕਰਾ।
ਜੀ ਬਿਲਕੁਲ।
ਹੈ ਨਾ? ਸੋ ਇਹ ਇੱਕ ਮਤਲਬ ਇਹ ਜਿਹੜੀ ਮੀਡੀਆ ਨੂੰ ਦਬਾਉਣ ਦੀ ਜਾਂ ਮੀਡੀਆ ਨੂੰ ਜਿਹੜੀਆਂ ਆਵਾਜ਼, ਜਦੋਂ ਤੱਕ ਤੁਹਾਡੇ ਯੈਸ ਮੈਨ ਹੈ ਤੁਸੀਂ ਬਹੁਤ ਖੁਸ਼ ਹੋ, ਜੇ ਤੁਹਾਡੇ ਖਿਲਾਫ ਕੋਈ ਬੋਲੇਗਾ ਤੇ ਜੇ ਤੁਹਾਡੇ ਖਿਲਾਫ ਕੋਈ ਲਿਖੇਗਾ ਤੇ ਉਹ ਤੁਹਾਡੇ ਵਾਸਤੇ ਸਮੱਸਿਆ ਬਣ ਜਾਂਦੀ
ਜੀ ਬਿਲਕੁਲ,
ਹੈ ਨਾ? ਸੋ ਇਹ ਆਮ ਆਦਮੀ ਪਾਰਟੀ ਦਾ ਵੀ ਇੱਕ ਪੂਰਾ ਕ੍ਰਾਈਟੀਰੀਆ ਅਸੀਂ ਦਿੱਲੀ ਦੇ ਵਿੱਚ ਵੀ ਦੇਖਿਆ ਕਿ ਜਿਹੜੇ ਸੈਕਟਰੀਏਟ ਤੱਕ ਦੀਆਂ ਪੌੜੀਆਂ ਤੱਕ ਨਹੀਂ ਚੜ੍ਹਨ ਦਿੰਦੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ। ਇੱਥੇ ਵੀ ਤੁਸੀਂ ਦੇਖ ਲਓ ਪੂਰੇ ਮੰਤਰੀਆਂ ਔਰ ਉਹਨਾਂ ਦੇ ਨਾਲ ਦਿੱਲੀ ਵਾਲੇ ਬੰਦਿਆਂ ਨੇ ਜਿਸ ਤਰ੍ਹਾਂ ਜਿਹੜੀ ਆ ਪੂਰੀ ਇੱਕ ਉਹ ਰੱਖੀ ਹੋਈ ਹੈ ਨਾ ਕਰਕੇ, ਕਹਿੰਦੇ ਨੇ ਜਿੱਦਾਂ ਹਾਕੀ 'ਚ ਕਹਿੰਦੇ ਮੈਨ ਟੂ ਮੈਨ ਮਾਰਕਿੰਗ, ਹੈ ਨਾ? ਮੈਨੂੰ ਨਹੀਂ ਲੱਗਦਾ ਕੋਈ ਮੰਤਰੀ ਜਾਂ ਜਿਹੜਾ ਕੋਈ ਵੱਡਾ ਅਧਿਕਾਰੀ ਆਪਣੇ ਤੌਰ ਤੇ ਕਿਸੇ ਮੀਡੀਆ ਨੂੰ ਜਿਹੜੀ ਇੰਟਰਵਿਊ ਦੇ ਸਕਦਾ।
ਜੀ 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 ਬਿਲਕੁਲ,
ਹੈ ਨਾ? ਸੋ ਇਹ ਸਾਰਾ ਕੁਝ ਇਸੇ ਤਰ੍ਹਾਂ ਦਾ ਚੱਲ ਰਿਹਾ, ਹੈ ਨਾ? ਤੋ ਇਹ ਹੁਣ ਪੱਤਰਕਾਰਾਂ ਨੂੰ ਹੈ, ਪੱਤਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਉਹਨਾਂ ਨੇ ਇਸੇ ਤਰ੍ਹਾਂ ਕੱਲਾ ਕੱਲਾ ਵੀ ਅੱਜ ਤੇਰੀ ਵਾਰੀ ਆ ਗਈ, ਕੋਈ ਨਹੀਂ ਤਾਂ ਤੇਰੀ ਹੈ, ਕੱਲ੍ਹ ਨੂੰ ਮੇਰੀ ਵੀ ਆ ਸਕਦੀ ਹੈ, ਅੱਜ ਮੇਰੀ ਹੈ ਕੱਲ੍ਹ ਨੂੰ ਤੇਰੀ ਵੀ ਆ ਸਕਦੀ ਹੈ। ਸੋ ਇਹ ਪੱਤਰਕਾਰਾਂ ਨੂੰ ਦੇਖਣਾ ਚਾਹੀਦਾ ਕਿ ਪੱਤਰਕਾਰਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਸ ਹੈਗੀਆਂ ਜਦੋਂ ਪੱਤਰਕਾਰਾਂ ਨੇ ਜਿਹੜਾ ਇਕੱਠੇ ਹੋ ਕੇ ਅਸਰਟ ਕੀਤਾ ਔਰ ਸਰਕਾਰਾਂ ਨੂੰ, ਹਕੂਮਤਾਂ ਨੂੰ ਮਜਬੂਰ ਕੀਤਾ, ਹੈ ਨਾ? ਤੇ ਜੇ ਪੱਤਰਕਾਰ ਆਪ ਹੀ ਡਰੇ ਰਹਿਣਗੇ ਤੇ ਫਿਰ ਉਹ
ਬਿਲਕੁਲ
ਕਿ ਕਿਸ ਤਰ੍ਹਾਂ ਦੇ ਲੋਕਤੰਤਰ ਦੀ ਗੱਲ ਕਰਨਗੇ ਹੈ ਨਾ?
ਜੀ,
ਸੋ ਇਸ ਕਰਕੇ ਪੱਤਰਕਾਰਾਂ ਨੂੰ ਦੇਖਣਾ ਚਾਹੀਦਾ ਇਕੱਠੇ ਹੋ ਕੇ। ਜੇ ਇਹ ਠੀਕ ਹੈ ਵੀ ਜੇ ਕੋਈ ਪੱਤਰਕਾਰਾਂ ਦੇ ਵਿੱਚ ਵੀ ਕੋਈ ਬੰਦਾ ਜੇ ਕੋਈ ਗਲਤ ਹੈ, ਹੈ ਨਾ, ਤਾਂ ਉਹਦੇ ਬਾਰੇ ਜਿਹੜੀ ਹੈ ਉਹਦੇ ਬਾਰੇ ਸੋਚਿਆ ਜਾ ਸਕਦਾ ਜਾਂ ਉਹਦੇ ਬਾਰੇ ਫਿਰ ਪਬਲਿਕਲੀ ਬੋਲੋ ਨਾ ਤੁਸੀਂ ਵੀ ਪੱਤਾ ਬੰਦਾ ਇਹ ਗਲਤ ਹੈ, ਇਹਦੇ ਨਾਲ ਅਸੀਂ ਨਹੀਂ ਬੋਲ ਰਹੇ। ਪਰ ਜੇ ਸਰਕਾਰ ਤੁਹਾਡੇ ਸਾਹਮਣੇ ਐ ਕਰ ਰਹੀ ਹੈ, ਹੈ ਨਾ, ਤੇ ਤੁਸੀਂ ਪੱਤਰਕਾਰ ਦੇ ਨਾਲ ਨਹੀਂ ਖੜ ਰਹੇ ਹੋ ਤੇ ਫਿਰ ਇਹ ਬਹੁਤ ਮਾੜੀ ਗੱਲ ਹੈ।
ਜੀ, ਯੂਨਿਟੀ ਦੇਖਣ ਨੂੰ ਨਹੀਂ ਮਿਲੀ।
ਹਾਂ ਬਿਲਕੁਲ।
ਸੋ ਇਹ ਸੀ ਅੱਜ ਦੀ ਚਰਚਾ ਤੇ ਕੱਲ ਨੂੰ ਹੋਰ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।